ਰੈਡੀ। ਇਹ ਗੱਲ ਅਸੀਂ ਅਕਸਰ ਹੀ ਹਰ ਇੱਕ ਦੇ ਮੂੰਹ ਵਿੱਚੋਂ ਸੁਣ ਹੀ ਲੈਂਦੇ ਹਾਂ, ਆਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ ਜਾਂ ਫਿਰ ਭਾਂਡਿਆਂ ਵਾਲੀ ਨਹੀਂ ਜਾਂ ਟਾਂਡਿਆਂ ਵਾਲੀ ਨਹੀਂ। ਪਰ ਬਹੁਤ ਹੀ ਘੱਟ ਲੋਕ ਜਾਣਦੇ ਹੋਣਗੇ ਕਿ ਇਹ ਗੱਲ ਕਿਵੇਂ ਬਣੀ ਡੰਡੀ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਘੁਮਿਆਰ ਦੀਆਂ ਦੋ ਕੁੜੀਆਂ ਸਨ ਡੰਡੀ। ਦੋਵੇਂ ਹੀ ਬਹੁਤ ਸੋਹਣੀਆਂ ਸਨ ਡੰਡੀ। ਜਦੋਂ ਵੱਡੀਆਂ ਹੋਈਆਂ ਤਾਂ ਦੋਹਾਂ ਦਾ ਵਿਆਹ ਕਰ ਦਿੱਤਾ ਡੰਡੀ। ਇੱਕ ਕੁੜੀ ਦੇ ਸਹੁਰੇ ਖੇਤੀਬਾੜੀ ਦਾ ਕੰਮ ਕਰਦੇ ਸਨ ਅਤੇ ਦੂਜੀ ਦੇ ਭਾਂਡੇ ਬਣਾਉਂਦੇ ਸਨ ਡੰਡੀ। ਭਾਗਵਾਨੇ ਮੈਂ ਕਹਿੰਦਾ ਸੀ, ਕਈ ਮਹੀਨੇ ਹੋ ਗਏ ਕੁੜੀਆਂ ਨੂੰ ਆਏ, ਜੇ ਤੂੰ ਆਖੇਂ ਤਾਂ ਮੈਂ ਕੁੜੀਆਂ ਨੂੰ ਸਹੁਰੇ ਜਾ ਕੇ ਹੀ ਮਿਲ ਆਵਾਂ, ਨਾਲੇ ਉਹਨਾਂ ਦੀ ਸੁੱਖ-ਸਾਂਦ ਦਾ ਪਤਾ ਚੱਲ ਜਾਵੇਗਾ ਡੰਡੀ। ਜਦੋਂ ਕੁੜੀਆਂ ਨੂੰ ਮਿਲਣ ਆਏ ਕਈ ਮਹੀਨੇ ਹੋ ਗਏ ਤਾਂ ਘੁਮਿਆਰ ਨੇ ਆਪਣੇ ਦਿਲ ਦੀ ਗੱਲ ਆਪਣੀ ਪਤਨੀ ਨਾਲ ਸਾਂਝੀ ਕੀਤੀ ਡੰਡੀ। ਤੁਸੀਂ ਤਾਂ ਮੇਰੇ ਦਿਲ ਦੀ ਗੱਲ ਕਰ ਦਿੱਤੀ ਜੀ, ਮੈਂ ਤਾਂ ਤੁਹਾਨੂੰ ਆਪ ਇਹ ਹੀ ਗੱਲ ਆਖਣ ਵਾਲੀ ਸੀ ਡੰਡੀ। ਚੱਲ ਠੀਕ ਹੈ, ਫਿਰ ਮੈਂ ਕੱਲ੍ਹ ਹੀ ਮਿਲ ਕੇ ਆਉਂਦਾ ਹਾਂ ਡੰਡੀ। ਘੁਮਿਆਰ ਅਗਲੇ ਦਿਨ ਸਵੇਰੇ ਹੀ ਤੁਰ ਪਿਆ ਡੰਡੀ। ਰਾਮ ਰਾਮ ਪਾਪਾ ਜੀ, ਸੁਣਾਓ ਸਭ ਠੀਕ ਠਾਕ ਹੈ ਡੰਡੀ। ਉਹ ਪਹਿਲੀ ਕੁੜੀ ਦੇ ਘਰ ਪਹੁੰਚ ਗਿਆ ਡੰਡੀ। ਸਭ ਵਧੀਆ ਹੈ ਪੁੱਤ, ਤੂੰ ਸੁਣਾ ਕਿਵੇਂ ਚੱਲ ਰਹੀ ਹੈ ਰੈਡੀ ਤੁਹਾਡੀ ਖੇਤੀਬਾੜੀ ਪ੍ਰਸ਼ਨ ਚਿੰਨ੍ਹ। ਬਹੁਤ ਵਧੀਆ ਪਾਪਾ ਜੀ, ਸੁੱਖ ਨਾਲ ਇਸ ਵਾਰ ਤਾਂ ਤੁਹਾਡੇ ਜਵਾਈ ਨੇ ਵੀਹ ਏਕੜ ਜ਼ਮੀਨ ਠੇਕੇ ਉੱਤੇ ਵੀ ਲਈ ਹੋਈ ਹੈ ਡੰਡੀ। ਬੱਸ ਪਰਮਾਤਮਾ ਦੀ ਮਿਹਰ ਰਹੀ ਤਾਂ ਇਸ ਵਾਰ ਮੀਂਹ ਚੰਗੇ ਪੈ ਗਏ ਤਾਂ ਫਸਲ ਬਹੁਤ ਵਧੀਆ ਹੋ ਜਾਣੀ ਹੈ ਡੰਡੀ। ਬੱਸ ਫਿਰ ਤੁਹਾਡੀ ਧੀ ਰਾਜ ਕਰੇਗੀ ਰਾਜ ਡੰਡੀ। ਤੁਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਕਰੋ ਕਿ ਇਸ ਵਾਰੀ ਖੁੱਲ੍ਹੇ ਮੀਂਹ ਪੈਣ ਡੰਡੀ। ਬਹੁਤ ਵਧੀਆ ਪੁੱਤ, ਪਰਮਾਤਮਾ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਅਤੇ ਸਭ ਕੁਝ ਤੁਹਾਡੇ ਸੋਚਣ ਮੁਤਾਬਿਕ ਹੀ ਹੋਵੇ ਡੰਡੀ। ਪੁੱਤ, ਹੁਣ ਮੈਂ ਚੱਲਦਾ ਹਾਂ ਡੰਡੀ। ਛੋਟੀ ਨੂੰ ਮਿਲ ਕੇ ਵਾਪਸ ਪਿੰਡ ਵੀ ਜਾਣਾ ਹੈ ਡੰਡੀ। ਆਖ ਘੁਮਿਆਰ ਦੂਜੀ ਕੁੜੀ ਨੂੰ ਮਿਲਣ ਲਈ ਚੱਲ ਪਿਆ ਡੰਡੀ। ਪਾਪਾ ਜੀ ਰਾਮ ਰਾਮ ਡੰਡੀ। ਰਾਮ ਰਾਮ ਪੁੱਤ, ਸੁਣਾਓ ਸਭ ਠੀਕ ਠਾਕ ਹੈ ਡੰਡੀ। ਹਾਂ ਜੀ ਪਾਪਾ ਜੀ, ਬਹੁਤ ਹੀ ਵਧੀਆ ਜੀ ਡੰਡੀ। ਹੋਰ ਕਾਰੋਬਾਰ ਕਿਵੇਂ ਚੱਲ ਰਿਹਾ ਹੈ ਪ੍ਰਸ਼ਨ ਚਿੰਨ੍ਹ। ਕਾਰੋਬਾਰ ਵਧੀਆ ਹੈ ਜੀ ਡੰਡੀ। ਇਸ ਵਾਰ ਤੁਹਾਡੇ ਜਵਾਈ ਸਾਹਿਬ ਨੇ ਰਾਜਸਥਾਨ ਵਿੱਚੋਂ ਸਪੈਸ਼ਲ ਮਿੱਟੀ ਮੰਗਵਾਈ ਹੈ ਭਾਂਡੇ ਬਣਵਾਉਣ ਲਈ ਡੰਡੀ। ਬੱਸ ਪਰਮਾਤਮਾ ਮਿਹਰ ਰੱਖੇ ਅਤੇ ਜ਼ਿਆਦਾ ਮੀਂਹ ਨਾ ਪੈਣ, ਨਹੀਂ ਤਾਂ ਬਹੁਤ ਨੁਕਸਾਨ ਹੋ ਜਾਣਾ ਹੈ ਜੀ ਡੰਡੀ। ਤੁਸੀਂ ਵੀ ਪ੍ਰਾਰਥਨਾ ਕਰੋ ਕਿ ਇਸ ਵਾਰ ਮੀਂਹ ਘੱਟ ਹੀ ਪੈਣ ਡੰਡੀ। ਬਹੁਤ ਵਧੀਆ ਪੁੱਤ, ਪਰਮਾਤਮਾ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਅਤੇ ਸਭ ਕੁਝ ਤੁਹਾਡੇ ਸੋਚਣ ਮੁਤਾਬਕ ਹੀ ਹੋਵੇ ਡੰਡੀ। ਪੁੱਤ, ਹੁਣ ਮੈਂ ਚੱਲਦਾ ਹਾਂ ਡੰਡੀ। ਤੇਰੀ ਮਾਂ।